ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ winter collection ਲੈ ਕੇ ਆਏ ਜੀ ਤੇ ਇਹ ਵਾਲੇ ਸੂਟ ਰਹਿਣਗੇ ਜੀ ਅਲਪਾਈਨ ਦੇ ਵਿੱਚ, ਠੀਕ ਹੈ ਜੀ। ਪਿਓਰ ਅਲਪਾਈਨ ਦੇ ਵਿੱਚ ਸੂਟ ਮਿਲਣਗੇ ਤੇ ਇਹਦੇ ਵਿੱਚ ਤੇ ਜੋ ਵੀ ਕੰਪਲੇਨ ਆ ਬੂਰ ਵਗੈਰਾ ਦੀ ਬਿਲਕੁਲ ਨਹੀਂ ਆਉਂਦੀ ਹੈਗੀ ਜੀ, ਬਿਲਕੁਲ ਬੂਰ ਵਗੈਰਾ ਨਹੀਂ ਆਉਂਦਾ। ਲੀਲਨ ਟਾਈਪ ਇਹ ਸਟੱਫ ਹੁੰਦਾ ਹੈਗਾ, ਬਹੁਤ ਸੋਹਣਾ ਸਟੱਫ ਹੁੰਦਾ ਹੈਗਾ। ਬਾਹਰ ਅੰਦਰ ਲਈ ਤੁਸੀਂ ਕਿਵੇਂ ਵੀ ਇਹ ਸੂਟਾਂ ਨੂੰ ਪਹਿਨ ਸਕਦੇ ਹੋ, ਵੀਅਰ ਕਰ ਸਕਦੇ ਹੋ, ਬਹੁਤ ਸੋਹਣੇ ਸੂਟ ਹੋਣਗੇ ਤੇ ਇਹ ਸਾਰੇ ਸੂਟ ਹੋਣਗੇ ਜੀ ਵਿਦਆਊਟ ਦੁਪੱਟਾ, ਠੀਕ ਹੈ ਜੀ। ਤੇ ਫਸਟ ਕਲਰ ਤੁਸੀਂ ਦੇਖ ਸਕਦੇ ਹੋਗੇ, ਮੂੰਗੀਆ ਜਿਹਾ ਸ਼ੇਡ ਹੋਵੇਗਾ, ਠੀਕ ਹੈ ਜੀ। ਹੋਰੂ ਜਿਹਾ ਕਲਰ ਹੈ, ਨਾ ਇਹ ਆਪਾਂ ਮੂੰਗੀਆ ਹੀ ਕਹਿ ਸਕਦੇ ਹਾਂ, ਨਾ ਹੀ ਇਹਨੂੰ ਗ੍ਰੀਨ ਕਹਿ ਸਕਦੇ ਹਾਂ। ਬਹੁਤ ਹੀ ਸੋਹਣਾ ਕਲਰ ਹੋਵੇਗਾ, ਜੋ ਕਲਰ ਵੀਡੀਓ ਦੇ ਵਿੱਚ ਆ ਰਿਹਾ ਐਗਜ਼ੈਕਟ ਇਹੀ ਕਲਰ ਹੋਵੇਗਾ, ਠੀਕ ਹੈ ਜੀ। ਤੇ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਤੁਹਾਨੂੰ ਸਟੈਂਪ ਲੱਗੀ ਮਿਲੇਗੀ, ਸਟੈਂਪ ਤੋਂ ਬਿਨਾਂ ਤੁਹਾਨੂੰ ਕੋਈ ਵੀ ਸਟੱਫ ਨਹੀਂ ਮਿਲੇਗਾ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, Tamanna brand ਦਾ ਤੁਹਾਨੂੰ ਸੂਟ ਮਿਲੇਗਾ, ਸਟੈਂਪ ਲੱਗੀ ਹੋਵੇਗੀ ਤਮੰਨਾ, ਠੀਕ ਹੈ ਜੀ। Tamanna brand ਦਾ ਤੁਹਾਨੂੰ ਸੂਟ ਮਿਲੇਗਾ ਤੇ ਜੋ ਸਟੈਂਪ ਹੈ ਉਹ ਓਨਲੀ ਆਪਣੇ ਸ਼ਰਟ ਦੇ ਉੱਪਰ ਨਹੀਂ ਹੋਵੇਗੀ, ਬਲਕਿ ਬਾਟਮ ਦੇ ਉੱਪਰ ਵੀ ਤੁਹਾਨੂੰ ਇਹ ਵਾਲੀ ਸਟੈਂਪ ਮਿਲੇਗੀ, ਠੀਕ ਹੈ ਜੀ, Tamanna brand ਦੀ। ਤੇ ਇਹ ਵਾਲੇ ਸੂਟ ਗਿਆਰਾਂ ਸੌ ਦੇ ਵਿੱਚ sale ਹੋਏ ਨੇਗੇ। ਸਿਰਫ ਆਪਾਂ ਸਟਾਕ ਕਲੀਅਰ ਕਰ ਰਹੇ ਹਾਂ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇਹ ਨੌਂ ਸੌ ਪੰਜਾਹ ਰੁਪਏ ਸ਼ਿਪਿੰਗ ਫ੍ਰੀ ਦੇ ਨਾਲ ਇਹ ਸੂਟ ਮਿਲਣ ਜਾ ਰਿਹਾ ਹੈ। ਗਿਆਰਾਂ ਸੌ ਵਾਲਾ ਸੂਟ ਨੌਂ ਸੌ ਪੰਜਾਹ ਸ਼ਿਪਿੰਗ ਫ੍ਰੀ ਦੇ ਨਾਲ ਮਿਲਣ ਜਾ ਰਿਹਾ ਹੈ। ਜਲਦੀ ਜਲਦੀ ਤੁਸੀਂ ਇਹ ਸੂਟ ਵੇਖ ਕੇ ਆਰਡਰ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ ਸਟੱਫ, ਫਾਈਨ, ਇੰਨਾ ਜ਼ਿਆਦਾ ਫਾਈਨ ਸਟੱਫ ਹੈ, ਬਹੁਤ ਜ਼ਿਆਦਾ। ਇਹ ਪ੍ਰਾਈਸ ਦੇ ਵਿੱਚ ਇੰਨਾ ਸੋਹਣਾ ਸਟੱਫ ਤੁਹਾਨੂੰ ਕਿਤੇ ਨਹੀਂ ਮਿਲੇਗਾ। ਲਓ ਜੀ, ਇਹ ਵਾਲੀ ਜਿਹੜੀ ਬਾਟਮ ਹੋਵੇਗੀ, ਇਹ ਹੋਵੇਗੀ ਸ਼ੈਡੋ ਪ੍ਰਿੰਟ ਦੇ ਵਿੱਚ, ਸੇਮ ਹੀ ਪ੍ਰਿੰਟਿੰਗ ਹੋਵੇਗੀ, ਹਲਕੀ ਹਲਕੀ ਤੁਸੀਂ ਵੇਖ ਸਕਦੇ ਹੋਗੇ। ਤੇ ਇਹਦੇ ਵਿੱਚ ਇਹ ਵਾਲੀ ਹੋਵੇਗੀ ਬਾਟਮ। ਢਾਈ ਮੀਟਰ ਤੁਹਾਨੂੰ ਮਿਲੇਗੀ ਸ਼ਰਟ, ਢਾਈ ਮੀਟਰ ਹੀ ਤੁਹਾਨੂੰ ਮਿਲੇਗੀ ਬਾਟਮ, ਠੀਕ ਹੈ ਜੀ। ਢਾਈ ਢਾਈ ਮੀਟਰ ਦਾ ਸਟੱਫ ਹੈ ਜੋ ਤੁਹਾਨੂੰ ਮਿਲਣ ਜਾ ਰਿਹਾ ਹੈਗਾ। ਬਾਕੀ ਇਹ ਦੁਪੱਟੇ ਤੋਂ ਵਿਦਆਊਟ ਹੋਣਗੇ। ਜੇਕਰ ਤੁਸੀਂ ਦੁਪੱਟਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਦੁਪੱਟਾ ਵੀ ਇਹਦੇ ਨਾਲ ਲਗਵਾ ਕੇ ਦੇ ਸਕਦੇ ਹਾਂ। ਸਟਿਚਿੰਗ ਵਗੈਰਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਸੂਟ ਸਟਿਚ ਕਰਵਾ ਕੇ ਵੀ ਮੰਗਵਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਲਓ ਜੀ, ਇਹ ਆਪਣਾ ਫਸਟ ਕਲਰ ਹੋਵੇਗਾ। ਸੈਕਿੰਡ ਕਲਰ ਇਹਦੇ ਵਿੱਚ ਇਹ ਵਾਲਾ ਹੋਵੇਗਾ। ਪੇਮੈਂਟ ਆਨਲਾਈਨ ਕਰਨੀ ਹੋਵੇਗੀ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਆ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੋ ਰਿਹਾ ਹੈਗਾ, ਇਸ ਨੰਬਰ ਉੱਪਰ ਤੁਸੀਂ ਆਪਣਾ ਜੋ ਵੀ ਸੂਟ ਪਸੰਦ ਆਉਂਦਾ ਉਹਦੀ ਪਿਕ ਸੈਂਡ ਕਰਕੇ ਸੂਟ ਬਾਈ ਕਰ ਸਕਦੇ ਹੋਗੇ। ਨੈਕਸਟ ਕਲਰ ਦੇਖੋ ਜੀ, ਬਹੁਤ ਸੋਹਣਾ, ਪ੍ਰਿੰਟਿੰਗ ਸੇਮ ਹੋਵੇਗੀ, ਓਨਲੀ ਕਲਰ ਕਲਰ ਦਾ ਡਿਫਰੈਂਟ ਹੋਵੇਗਾ, ਠੀਕ ਹੈ ਜੀ। ਇਹ ਵਾਲਾ ਇਹ ਵਾਲੀ ਪ੍ਰਿੰਟਿੰਗ ਦੇ ਵਿੱਚ ਕਲਰ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣੇ ਸਰਦਾਰੀ ਕਲਰ ਨੇਗੇ। ਨਾ ਹੀ ਲਾਈਟ ਆ, ਨਾ ਹੀ ਡਾਰਕ ਕਲਰ ਨੇ, ਬਹੁਤ ਸੋਹਣਾ ਕਲਰ ਚਾਰਟ ਹੈਗਾ। ਇਸ ਦਾ ਪ੍ਰਾਈਸ ਵੀ ਨੌਂ ਸੌ ਪੰਜਾਹ ਰੁਪਏ ਸ਼ਿਪਿੰਗ ਫ੍ਰੀ ਦੇ ਨਾਲ। ਇਹ ਮਿਲੇਗੀ ਤੁਹਾਨੂੰ ਬਾਟਮ, ਠੀਕ ਹੈ ਜੀ। ਨੈਕਸਟ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਵਾਲਾ ਹੋਵੇਗਾ ਜੀ, ਸਰਦਈ ਜਿਹਾ ਕਲਰ ਹੋਵੇਗਾ, ਸਰਦਈ ਫਰੋਜੀ ਜਿਹਾ ਕਲਰ, ਠੀਕ ਹੈ। ਆ ਲਓ ਜੀ, ਇਹ ਵਾਲੀ ਪ੍ਰਿੰਟਿੰਗ ਹੋਵੇਗੀ ਇਹਦੇ ਉੱਤੇ। ਇਹਦੀ ਪ੍ਰਿੰਟਿੰਗ ਚੇਂਜ ਹੈਗੀ, ਬਾਕੀ ਬ੍ਰਾਂਡ ਵਗੈਰਾ ਸਟੱਫ ਵਗੈਰਾ ਸੇਮ ਹੋਵੇਗਾ, ਠੀਕ ਹੈ ਜੀ। ਆ ਦੇਖੋ, Tamanna brand ਸਟੈਂਪ ਲੱਗੀ ਹੋਈ ਹੈਗੀ ਤੇ ਇਹ ਵਾਲਾ ਹੋਵੇਗਾ ਸਰਦਾਈ ਕਲਰ। ਜੇਕਰ ਤੁਹਾਨੂੰ ਇਹ ਸੂਟ ਪਸੰਦ ਆਉਂਦਾ ਤਾਂ ਤੁਸੀਂ ਇਹਦੀ ਪਿਕ ਆਪਾਂ ਨੂੰ ਸੈਂਡ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ, ਤੇ ਆਪਣਾ ਸੂਟ ਘਰ ਬੈਠੇ ਮੰਗਵਾ ਸਕਦੇ ਹੋਗੇ। ਨੈਕਸਟ ਇਹਦੇ ਵਿੱਚ ਇਹ ਵਾਲਾ ਕਲਰ ਹੈ ਜੀ, ਸੀ ਗ੍ਰੀਨ ਜਿਹਾ ਕਲਰ ਹੈ, ਬਹੁਤ ਪਿਆਰਾ ਸ਼ੇਡ ਹੈਗਾ। ਜਿਹੜੀ ਮੇਰੇ ਭੈਣਾਂ ਡਾਰਕ ਨਹੀਂ ਪਹਿਨਦੀਆਂ, ਉਹਨਾਂ ਲਈ ਇਹ ਕਲਰ ਬੈਸਟ ਹੈਗਾ, ਬਹੁਤ ਪਿਆਰਾ ਕਲਰ ਹੈਗਾ। ਲਓ ਜੀ, ਨੌਂ ਸੌ ਪੰਜਾਹ ਸ਼ਿਪਿੰਗ ਫ੍ਰੀ ਦੇ ਨਾਲ Tamanna brand ਦਾ ਤੁਹਾਨੂੰ ਸੂਟ ਮਿਲਣ ਜਾ ਰਿਹਾ ਹੈਗਾ ਪਿਓਰ ਅਲਪਾਈਨ ਦੇ ਵਿੱਚ। ਕੋਈ ਬੂਰ ਵਗੈਰਾ ਦੀ ਕੰਪਲੇਨ ਨਹੀਂ ਹੈ ਬਿਲਕੁਲ ਵੀ, ਇੱਕ ਪਰਸੈਂਟ ਵੀ ਜੀ ਇਹ ਤੇ। ਆ ਲਓ ਜੀ, ਇਹ ਵਾਲੀ ਸ਼ੈਡੋ ਪ੍ਰਿੰਟਿੰਗ ਦੀ ਤੁਹਾਨੂੰ ਬਾਟਮ ਮਿਲੇਗੀ। ਪਲੀਜ਼ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਤਾਂ ਜੋ ਤੁਸੀਂ ਆਪਣੇ ਚੈਨਲ ਨੂੰ ਫੁੱਲ ਸਪੋਰਟ ਕਰ ਸਕੋ ਤੇ ਆਪਣਾ ਜੋ ਚੈਨਲ ਦੇ ਉੱਪਰ ਸੋਹਣੀ ਸੋਹਣੀ ਵੀਡੀਓਜ਼ ਤੁਹਾਡੇ ਲਈ ਡੇਲੀ ਲੈ ਕੇ ਆਉਂਦੇ ਰਹੀਏ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ। ਜੇਕਰ ਇਹਨਾਂ ਤੋਂ ਬਿਨਾਂ ਤੁਸੀਂ ਹੋਰ ਸੂਟ ਵੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਉੱਪਰ ਜਾ ਕੇ ਵੀਡੀਓ ਚੈੱਕ ਕਰ ਸਕਦੇ ਹੋ, ਤੁਸੀਂ ਉਹਨਾਂ ਦੇ ਵਿੱਚੋਂ ਵੀ ਸੂਟ ਬਾਏ ਕਰ ਸਕਦੇ ਹੋਗੇ। ਇਹ ਵਾਲੇ ਆਪਣੇ ਅੱਜ ਦੇ ਸੂਟ ਰਹਿਣਗੇ। ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਆਪਣੇ ਸੂਟਾਂ ਦੀ ਕਲੈਕਸ਼ਨ ਕਿਹੋ ਜਿਹੀ ਲੱਗੀ। ਆਪਣੀ ਸਟਾਕ ਕਲੀਅਰੈਂਸ sale ਹੈ ਤਾਂ ਤੁਹਾਨੂੰ ਆਪਾਂ ਇਹ ਪ੍ਰਾਈਸ ਦੇ ਵਿੱਚ ਸੂਟ ਦੇ ਰਹੇ ਹਾਂਗੇ। ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਸੈਂਡ ਕਰ ਸਕਦੇ ਹੋ ਤੇ ਆਪਣੇ ਲਈ ਸੂਟ ਮੰਗਵਾ ਸਕਦੇ ਹੋਗੇ, ਕਿਉਂਕਿ ਇਹ ਪ੍ਰਾਈਸ ਦੇ ਵਿੱਚ ਇੰਨਾ ਸੋਹਣਾ ਸਟੱਫ ਤੁਹਾਨੂੰ ਕਿਤੇ ਵੀ ਨਹੀਂ ਮਿਲੇਗਾ, ਠੀਕ ਹੈ ਜੀ। ਤੁਸੀਂ ਚਾਹੋ ਤਾਂ ਅਗਲੀ ਵਿੰਟਰ ਸੀਜ਼ਨ ਦੇ ਲਈ ਵੀ ਲੈ ਕੇ ਆਪਣੇ ਕੋਲ ਸੂਟ ਰੱਖ ਸਕਦੇ ਹੋ, ਕਿਉਂਕਿ ਇਹ ਲਾਸਟ ਤੇ ਹੈ ਜੋ ਆਪਾਂ ਘੱਟ ਪ੍ਰਾਈਸ ਦੇ ਵਿੱਚ sale ਕੱਢਦੇ ਹਾਂ, ਠੀਕ ਹੈ ਜੀ। ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਹੋ ਜਿਹੀ ਲੱਗੀ, ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ। Thank you so much.